ਸਤਿ ਸ੍ਰੀ ਅਕਾਲ ਜੀ, ਅਸਲਾਮ ਅਲੈਕੁਮ। ਉਮੀਦ ਕਰਨੇ ਹਾਂ ਤੁਸੀਂ ਬਿਲਕੁਲ ਵਧੀਆ ਹੋਵੋਗੇ, ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਇੱਥੇ ਜੀ ਅੱਜ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਰਤਾਰਪੁਰ ਦੀ ਨਿਊ ਲੁੱਕ। ਕਰਤਾਰਪੁਰ ਜਦੋਂ ਸੈਲਾਬ ਆਇਆ ਤੇ ਸੈਲਾਬ ਦੇ ਵਿੱਚ ਪੂਰਾ ਡੁੱਬ ਗਿਆ, ਫਿਰ ਇੱਥੇ ਫੌਰੀ ਤੌਰ ਤੇ ਇੱਥੇ ਕੰਮ ਹੋਇਆ ਤੇ ਕਰਤਾਰਪੁਰ ਨੂੰ ਵਾਪਸ ਰੀਸਟੋਰ ਕੀਤਾ ਗਿਆ, ਉਹਨੂੰ ਬਿਲਕੁਲ ਸਾਫ਼ ਸੁਥਰਾ ਕਰ ਦਿੱਤਾ ਗਿਆ। ਤੇ ਹੁਣ ਜਿਹੜਾ ਕਰਤਾਰਪੁਰ ਦੇ ਵਿੱਚ ਇੰਡੀਆ ਤੋਂ ਵੱਡੀ ਤਾਦਾਦ 'ਚ ਜਿਹੜੇ sikh yatri ਨੇ, ਉਹਨਾਂ ਨੇ ਆਉਣਾ ਸ਼ੁਰੂ ਕਰ ਦਿੱਤਾ ਹੈ ਇੱਥੇ। ਇਹ ਵੀਡੀਓ ਤੁਸੀਂ ਵੇਖੋ, ਪਹਿਲਾਂ ਵੀਡੀਓ ਵੇਖਣੇ ਆ, ਫਿਰ ਮਜ਼ੀਦ ਗੱਲ ਕਰਾਂਗੇ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਬੇਨਤੀ ਹੈ ਕਿ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਵੀ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ, let's go.
Gurdwara दरबार साहिब बमकाम करतारपुर सिख कम्युनिटी के लिए बहुत ही मुक़द्दस है। मजहबी अहमियत का हामिल गुरुद्वारा दरबार साहिब में भारत समेत दुनिया भर से सिख मजहब के हजारों पैरोकार अपनी सालाना मजहबी और रूहानी यात्रा के लिए आते हैं।
ਸਾਨੂੰ ਬਹੁਤ ਵਧੀਆ ਲੱਗਾ ਵਾ। ਸਾਡੀ ਬਹੁਤ ਸਿਕਿਉਰਿਟੀ ਵੀ ਟਾਈਟ ਆ, ਹਰ ਚੀਜ਼ ਮਿਲਦੀ ਆ। ਬਿਲ ਬਿਲਕੁਲ ਇੱਕ ਜੇ ਕੋਈ ਕਹੀਏ ਨਾ, ਹੱਦ ਤੋਂ ਵੱਧ ਸਾਡੀ ਇਹਨਾਂ ਸੇਵਾ ਕੀਤੀ ਆ। ਇਹ ਬੱਤੀ ਤੇਤੀ ਸੌ ਬੰਦਾ ਜਿਹੜਾ ਸਾਂਭਿਆ ਨਾ, ਬਹੁਤ ਬਹੁਤ ਆਪ ਜੀ ਦਾ thanks, ਬਹੁਤ ਬਹੁਤ ਮਿਹਰਬਾਨੀ।
ਬਹੁਤ ਜ਼ਿਆਦਾ ਇੱਥੇ ਆ ਕੇ ਸਾਨੂੰ ਮਤਲਬ ਪ੍ਰੇਮ ਮਿਲਿਆ, ਬਹੁਤ ਜ਼ਿਆਦਾ, ਆਪਣੇ ਨਾਲੋਂ ਵੱਧ ਪ੍ਰੇਮ ਮਿਲਿਆ।
ਜਦ ਅਸੀਂ nankana sahib ਉਤਰੇ ਆ ਨਾ, ਉਹਨਾਂ ਨੇ ਸਾਡਾ ਇੰਨਾ ਅੱਛਾ ਸਵਾਗਤ ਕੀਤਾ ਹੈ ਨਾ, ਮਤਲਬ ਸੇਵਾ ਵੀ ਬੜੀ ਕੀਤੀ, ਆਓ ਭਗਤ ਵੀ, ਇੰਤਜ਼ਾਮਾਤ ਵੀ ਬਹੁਤ।
ਅਸੀਂ ਸਾਡੇ ਬਜ਼ੁਰਗ ਸ਼ੁਰੂ ਤੋਂ ਕਬੱਡੀ ਇੱਥੇ ਖੇਡਣ, ਅੱਜ ਬੜਾ ਚੰਗਾ ਲੱਗਾ ਕਰਤਾਰਪੁਰ ਸਾਹਿਬ ਦੀ ਧਰਤੀ ਦੇ ਉੱਤੇ, ਜਿੱਥੇ ਸਾਡੇ ਬਜ਼ੁਰਗ ਕਦੀ ਕਬੱਡੀ ਖੇਡਦੇ ਹੁੰਦੇ ਹਨ।
गुरुद्वारा दरबार साहिब जोग्राफियाई एतबार से लाहौर के शुमाल मशरिक में दरियाए रावी के किनारे एक सौ बीस किलोमीटर के फासले पर मौजूद ज़िला नारोवाल के मशहूर तारीखी कस्बे करतारपुर में वाक़ है, जहां सिख मत के पेशवा और रहनुमा बाबा गुरु नानक देव ने अपनी ज़िंदगी के आखिरी अय्याम गुजारे। अपनी मजहबी रिवायात के मुताबिक बाबा गुरु नानक से मोहब्बत और अकीदत के इजहार और पाँच सौ पचपनवें जन्मदिन में शिरकत के लिए इस साल भी भारत से तीन हजार से जायद sikh yatri पाकिस्तान में गुरुद्वारा दरबार साहब आए, जहां उन्होंने आज़ादाना तौर पर अपनी मजहबी रसूमात अदा की। तारीख में पहली मर्तबा यात्रियों को मोहब्बत और अपनायत का एहसास दिलाने के लिए पंजाब हुकूमत ने कदीम बर्र सगीर और पंजाब के कदीम रिवायती सकाफती खेल कबड्डी के मुकाबले का इनेकाद किया।
ये कबड्डी मैच पाकिस्तान सिख गुरुद्वारा प्रबंधक कमेटी पी एम यू करतारपुर और पाकिस्तान कबड्डी फेडरेशन के इश्तराक से मुनक़िद किया गया।
ਚੱਲ ਬਈ ਨੌਜਵਾਨਾਂ, ਅਗਲੀ ਕਬੱਡੀ ਇਧਰਲੇ ਪਾਸੇ। ਇੱਕ ਡਾਹ ਕੇ ਕਈ ਤੂਫਾਨ ਡੱਕੇ, ਕਈ ਜਿੰਦ ਤੇ ਭਾਜੜਾਂ ਝੱਲੀਆਂ ਨੇ। ਅਸਾਂ ਸ਼ਾਹ ਦੇ ਪੱਗਾਂ ਦੀ ਲਾਜ ਰੱਖੀ, ਅਸਾਂ ਜੁਰਤ ਨਾਲ ਬੋਲੀਆਂ ਪਾ ਲੀਆਂ ਨੇ।
भारत समेत दुनिया भर से आए सिख कम्युनिटी के अफराद ने इस कबड्डी मुकाबले को बेहद दिलचस्पी से देखा। इस मैच को देखते वक्त सिख बरादरी का जोश व खरोश दीदनी था। पाकिस्तान सिख गुरुद्वारा प्रबंधक कमेटी के सरबरा रमेश सिंह अरोड़ा और सी ई ओ करतारपुर अबू बकर आफ्ताब कुरैशी इस मैच के मेहमानान खुसूसी थे। मुकाबले के दौरान सिख बरादरी के अफराद ने खिलाड़ियों के हौसले, हिम्मत और जोर आजमाई पर पंजाबी रिवायती जोश व खरोश से दाद दी। ये कबड्डी मैच बंदेशा रॉयल बेल्जियम कबड्डी क्लब और रॉयल किंग कबड्डी क्लब के माबैन खेला गया। काबिल कदर वक्त तक जारी रहने वाले इस कबड्डी मुकाबले में बिलाखिर रॉयल बेल्जियम कबड्डी क्लब ने फतह हासिल की। मैच के इख्तिताम पर सिख यात्रियों ने डिस्कवर पाकिस्तान से गुफ्तगू करते हुए अपनी मोहब्बत से भरपूर जज्बात से पाकिस्तान बिलखुसूस पंजाब हुकूमत का शुक्रिया अदा किया।
ਸਾਡੇ ਖੂਨ 'ਚ ਹੀ ਕਬੱਡੀ ਹੈ, ਸਾਡੇ ਪੰਜਾਬੀਆਂ ਦਾ ਪੇਂਡੂ ਖੇਡ ਆਖ ਸਕਨੇ ਆਪਾਂ। ਅਸੀਂ ਸਾਡੇ ਬਜ਼ੁਰਗ ਸ਼ੁਰੂ ਤੋਂ ਕਬੱਡੀ ਇੱਥੇ ਖੇਡਣ। ਅੱਜ ਬੜਾ ਚੰਗਾ ਲੱਗਾ ਕਰਤਾਰਪੁਰ ਸਾਹਿਬ ਦੀ ਧਰਤੀ ਦੇ ਉੱਤੇ, ਜਿੱਥੇ ਸਾਡੇ ਬਜ਼ੁਰਗ ਕਦੀ ਕਬੱਡੀ ਖੇਡਦੇ ਹੁੰਦੇ ਹਨ, ਅੱਜ ਅਸੀਂ ਉਸੇ ਧਰਤੀ ਤੇ ਬਹਿ ਕੇ ਫਿਰ ਕਬੱਡੀ ਦਾ ਆਨੰਦ ਮਾਣ ਰਹੇ ਹਾਂ।
ਬਹੁਤ ਵਧੀਆ ਮੈਚ ਤੇ ਹੋਣਾ ਵੀ ਚਾਹੀਦਾ ਹੈ। ਸਾਡੇ ਮਾਂ ਬੋਲੀ ਕਬੱਡੀ ਤੇ ਇਹਦਾ ਵਿੱਚ ਜਿੰਨੇ ਵੀ ਖਿਡਾਰੀ ਆ, ਬਹੁਤ ਸੁਲਝੇ ਖਿਡਾਰੀ।
ਬਹੁਤ ਹੀ ਸੋਹਣਾ ਇਹ ਸਮਾਂ ਸੀਗਾ ਔਰ ਇਹਦੇ ਨਾਲ ਨਾਲ ਜਿਹੜਾ ਅੱਜ ਕਬੱਡੀ ਕੱਪ ਮੈਚ ਨੇ ਪਹਿਲੀ ਵਾਰੀ ਕਰਾਇਆ, ਸਾਨੂੰ ਵੀ ਸੁਣ ਕੇ ਬਹੁਤ ਖੁਸ਼ੀ ਹੋਈ ਵੀ ਅਸੀਂ ਇਸ ਮੈਚ ਦੇ ਵਿੱਚ ਸ਼ਮੂਲੀਅਤ ਕੀਤੀ ਔਰ ਅਸੀਂ ਇਸ ਦੇ ਵਿੱਚ ਹਾਜ਼ਰ ਨਾਜ਼ਰ ਰਹੇ ਹਾਂ ਔਰ ਸਾਨੂੰ ਇਸ ਚੀਜ਼ ਦੀ ਬਹੁਤ ਹੀ ਖੁਸ਼ੀ ਆ। ਔਰ ਅਸੀਂ ਆਪ ਗੁਜ਼ਾਰਿਸ਼ ਕਰਾਂਗੇ ਪੰਜਾਬ ਪਾਕਿਸਤਾਨ ਗੌਰਮੈਂਟ ਨੂੰ ਵੀ ਇਹੋ ਜਿਹੇ ਪ੍ਰੋਗਰਾਮ ਜਿਹੜੇ ਆ ਵੱਡੀ ਤਾਦਾਦ ਦੇ ਵਿੱਚ ਹੁੰਦੇ ਰਹਿਣ।
सिख बरादरी के अफराद ने अपने इस मजहबी और रूहानी सफ़र को जिंदगी का बेहतरीन सफ़र करार देते हुए दिलो जान से पाकिस्तान की मेहमान नवाजी को सराहा।
ਸਾਨੂੰ ਬਹੁਤ ਵਧੀਆ ਲੱਗਾ ਵਾ। ਸਾਡੀ ਬਹੁਤ ਸਿਕਿਉਰਿਟੀ ਵੀ ਟਾਈਟ ਆ, ਹਰ ਚੀਜ਼ ਮਿਲਦੀ ਆ। ਬਿਲ ਬਿਲਕੁਲ ਇੱਕ ਜੇ ਕੋਈ ਕਹੀਏ ਨਾ, ਹੱਦ ਤੋਂ ਵੱਧ ਸਾਡੀ ਇਹਨਾਂ ਸੇਵਾ ਕੀਤੀ ਆ। ਤੇ ਬਾਕੀ ਅਸੀਂ ਸੋਚਿਆ ਵੀ ਜਿੰਨੀ ਸੰਗਤ ਹੈ ਨਾ, ਇੰਨੀ ਸਾਹਮਣੇ ਦੋ ਪੰਜ ਜਣੇ ਪ੍ਰਾਹੁਣੇ ਵੀ ਘਰ ਆ ਜਾਣ, ਸਾਂਭੇ ਨਹੀਂ ਜਾਂਦੇ। ਤੇ ਇਹ ਬੱਤੀ ਤੇਤੀ ਸੌ ਬੰਦਾ ਜਿਹੜਾ ਸਾਂਭਿਆ ਨਾ, ਬਹੁਤ ਬਹੁਤ ਆਪ ਜੀ ਦਾ thanks, ਬਹੁਤ ਬਹੁਤ ਮਿਹਰਬਾਨੀ।
ਜੋ ਸਾਨੂੰ ਉੱਧਰ ਵੇਖਣ ਨੂੰ ਜਾਂ ਸੁਣਨ ਨੂੰ ਮਿਲਦਾ ਸੀ, ਉੱਥੇ ਸਾਨੂੰ ਬਿਲਕੁਲ ਇੱਥੇ ਵੇਖਣ ਵਾਲਾ ਬਹੁਤ ਜ਼ਿਆਦਾ ਇੱਥੇ ਆ ਕੇ ਸਾਨੂੰ ਮਤਲਬ ਪ੍ਰੇਮ ਮਿਲਿਆ, ਬਹੁਤ ਜ਼ਿਆਦਾ ਆਪਣੇ ਨਾਲੋਂ ਵੱਧ ਪ੍ਰੇਮ ਮਿਲਿਆ। ਹੁਣ ਜਿਉਂ-ਜਿਉਂ ਸਾਡੇ ਵਿਜੇ ਦੇ ਦਿਨ ਨਜ਼ਦੀਕ ਆਉਂਦੇ ਜਾਂਦੇ ਆ ਤੇ ਸਾਡਾ ਜਿਹੜਾ ਦਿਲ ਆ ਉਹ ਘਾਊਂ ਮਾਊਂ ਜਿਹਾ ਕਰ ਰਿਹਾ, ਜਾਣ ਨੂੰ ਜੀਅ ਨਹੀਂ ਕਰ ਰਿਹਾ। ਇੰਨੀ ਮੁਹੱਬਤ ਦੇ ਵਿੱਚੋਂ ਨਿਕਲ ਕੇ ਜਾਣਾ ਬਹੁਤ ਔਖਾ ਆ।
ਡਿਸਕਵਰ ਪਾਕਿਸਤਾਨ ਚੈਨਲ ਜਿਹੜਾ ਬਹੁਤ ਵਧੀਆ ਸਾਨੂੰ ਲੱਗਦਾ ਆ। ਇਹ ਜੋ ਵੀ ਇੰਟਰਵਿਊ ਕਰਦਾ ਆ, ਬਹੁਤ ਵਧੀਆ ਹੁੰਦੇ ਆ ਇਹਨਾਂ ਦੇ।
ਦੇਖੋ, ਪਾਕਿਸਤਾਨ ਆਉਣ ਤੋਂ ਪਹਿਲਾਂ ਵੀ ਕੋਈ ਇੰਨੇ ਕੋਈ ਵੈਸੇ ਮਾੜੇ ਵਿਊਜ਼ ਨਹੀਂ ਸੀਗੇ, ਲੇਕਿਨ ਇਹ ਕਿ ਆਉਣ ਤੋਂ ਬਾਅਦ ਵਿਊਜ਼ ਬਹੁਤ ਪੋਜ਼ੀਟਿਵ ਹੋ ਗਏ ਹੈ। ਮਤਲਬ ਜਦ ਅਸੀਂ nankana sahib ਉਤਰੇ ਹਾਂ ਨਾ, ਉਹਨਾਂ ਨੇ ਸਾਡਾ ਇੰਨਾ ਅੱਛਾ ਸਵਾਗਤ ਕੀਤਾ ਹੈ ਨਾ, ਮਤਲਬ ਸੇਵਾ ਵੀ ਬੜੀ ਕੀਤੀ, ਆਓ ਭਗਤ ਵੀ, ਇੰਤਜ਼ਾਮਾਤ ਵੀ ਬਹੁਤ ਅੱਛੇ ਹੈਗੇ। ਅਸੀਂ ਤਾਂ ਇਹੀ ਕਹਾਂਗੇ ਕਿ ਸਾਡਾ ਹਰ ਸਾਲ ਵੀਜ਼ਾ ਲੱਗੇ ਤਾਂ ਅਸੀਂ ਹਰ ਸਾਲ ਆਈਏ।
पाकिस्तान के सकाफती, तहजीबी और मजहबी हम आहंगी के उफ़क पर मुख्तलिफ मज़ाहिब के सितारे अपनी पूरी आबोताब से चमक रहे हैं। पाकिस्तान में सिख मज़हब के कई अहम तारीख़ी और मजहबी मकामात मुक़द्दसा मौजूद हैं। आखिर में रमेश सिंह अरोड़ा, सरबराह पाकिस्तान सिख गुरुद्वारा प्रबंधक कमेटी ने गुफ्तगू करते हुए कहा,
ਸਾਡਾ ਇੱਕ ਸਟਰੋਂਗ ਬਿਲੀਵ ਹੈ ਕਿ ਖੇਡ ਦੇ ਨਾਲ ਆਪਾਂ ਜਿਹੜਾ ਪੀਪਲ ਟੂ ਪੀਪਲ ਕੰਟੈਕਟ ਹੈ, ਜਿਹੜੇ ਲੋਕਾਂ ਨੂੰ ਇੱਕ ਦੂਸਰੇ ਦੇ ਨੇੜੇ ਲੈ ਕੇ ਆ ਸਕਦੇ ਹਾਂ। ਅਸੀਂ ਪਾਕਿਸਤਾਨੀ ਹਮੇਸ਼ਾ ਮੁਹੱਬਤ ਦੀ, ਅਮਨ ਦੀ, ਭਾਈਚਾਰੇ ਦੀ ਗੱਲ ਕਰਦੇ ਹੋ। ਜਿੱਥੇ ਤੁਸੀਂ ਖੜੇ ਹੋ, ਇੱਥੇ ਦਾ ਗੁਰੂ ਨਾਨਕ ਪਾਤਸ਼ਾਹ ਦਾ ਪੈਗਾਮ ਹੀ ਸਾਂਝੀਵਾਲਤਾ ਦਾ। ਇੱਕ ਮਹੀਨੇ ਤੋਂ ਅਸੀਂ ਇਹ ਕਬੱਡੀ ਦਾ ਪੂਰਾ ਮੈਚ ਉਡੀਕ ਰਹੇ ਸਾਂ। ਚਾਹੁੰਦੇ ਤਾਂ ਅਸੀਂ ਇਹੀ ਸਾਂ ਕਿ ਇਸ ਮੈਚ ਨੂੰ ਹੋਰ ਵੱਡੇ ਪੱਧਰ ਤੇ ਲੈ ਕੇ ਜਾਈਏ, ਲੇਕਿਨ ਦੋਨੋਂ ਜਿਹੜੀਆਂ ਟੀਮਾਂ, ਰਾਇਲ ਕਲੱਬ ਬੈਲਜੀਅਮ ਕਲੱਬ ਔਰ ਯੂ ਐਸ ਏ ਕਲੱਬ, ਜਿਹੜੇ ਦੋਨੋਂ ਟੀਮਾਂ, ਇਹ ਦੋਵਾਂ ਨੇ ਬਹੁਤ ਚੰਗਾ ਖੇਡ ਪੇਸ਼ ਕੀਤਾ। ਮੈਂ ਦੋਵਾਂ ਖਿਲਾੜੀਆਂ ਨੂੰ, ਉਹਨਾਂ ਦੇ ਕੋਚਿਸ ਨੂੰ, ਪੂਰੀ ਟੀਮ ਦਾ ਧੰਨਵਾਦ ਕਰਦਾ ਔਰ ਇਸ ਨਾਰੋਵਾਲ ਦੀ ਧਰਤੀ ਦੇ ਹਰ ਪੁੱਤਰ ਨੂੰ ਸਲੂਟ ਕਰਦਾ, ਸਲਾਮ ਕਰਦਾ ਜੋ ਤੁਸੀਂ ਇੱਥੇ ਸਾਨੂੰ ਮਾਣ ਸਨਮਾਨ ਬਖਸ਼ਿਆ।
ਇੱਕ ਵਾਰੀ ਫੇਰ ਕਰਤਾਰਪੁਰ ਦੀਆਂ ਰੌਣਕਾਂ ਜਿਹੜੀਆਂ ਬਹਾਲ ਹੋ ਗਈਆਂ ਨੇ, sikh yatri ਪਾਕਿਸਤਾਨ ਆਉਣਾ ਸਟਾਰਟ ਹੋ ਗਏ ਨੇ। ਤੇ ਇੱਥੇ ਇਹਨਾਂ ਨੇ ਕਿਹਾ ਕਿ ਜਦੋਂ ਅਸੀਂ ਐਂਟਰ ਹੋਏ ਹਾਂ ਤੇ ਸਾਡਾ ਇੰਨਾ ਵਧੀਆ ਸਵਾਗਤ ਕੀਤਾ ਗਿਆ ਹੈ, ਇੰਨਾ ਪਿਆਰ ਸ਼ੋਅ ਕੀਤਾ ਗਿਆ ਤੇ ਅਸੀਂ ਇੰਨਾ ਸੋਚਿਆ ਨਹੀਂ ਸੀ। ਤੇ ਇਹਨਾਂ ਕਿਹਾ ਕਿ ਆਉਣ ਤੋਂ ਪਹਿਲਾਂ ਜਿਹੜੀ ਤੁਹਾਡੀ ਸੋਚ ਹੁੰਦੀ ਹੈ ਨਾ, ਤੇ ਜਦੋਂ ਤੁਸੀਂ ਪਹੁੰਚ ਜਾਂਦੇ ਇੱਕ ਵਾਰੀ kartarpur sahib, ਤੇ ਤੁਹਾਡੀ ਸੋਚ ਜਿਹੜੀ ਹੈ ਬਦਲ ਜਾਂਦੀ ਹੈ। ਪਾਕਿਸਤਾਨ ਨੂੰ ਲੈ ਕੇ ਤੁਹਾਡੀ ਸੋਚ, ਠੀਕ ਹੈ, ਫੁੱਲੀ ਠੀਕ ਹੈ, ਉੱਤੋਂ ਲੈ ਕੇ ਥੱਲੇ ਤੱਕ ਬਦਲ ਜਾਂਦੀ ਹੈ। ਤੇ ਇੱਥੇ ਪਾਕਿਸਤਾਨੀਆਂ ਦੇ ਪਿਆਰ ਦੀ ਇਹਨਾਂ ਨੇ ਬਹੁਤ ਜ਼ਿਆਦਾ ਤਾਰੀਫ ਕੀਤੀ ਹੈ, ਪਾਕਿਸਤਾਨੀ ਕਿਸ ਤਰ੍ਹਾਂ ਸਿੱਖਾਂ ਦੇ ਨਾਲ ਆਪਣਾ ਪਿਆਰ ਸ਼ੋਅ ਕਰਦੇ ਨੇ। ਨਾਲ ਇੱਥੇ ਇਹਨਾਂ ਨੇ ਜੋ ਵੀ ਇੰਤਜ਼ਾਮ ਸਨ, ਉਹਨਾਂ ਦੀ ਬਹੁਤ ਵਧੀਆ ਤਾਰੀਫ ਕੀਤੀ ਹੈ। ਇੱਥੇ ਜੀ ਕਬੱਡੀ ਦਾ ਮੈਚ ਹੋਇਆ ਤੇ ਕਬੱਡੀ ਦੇ ਮੈਚ ਵਿੱਚ ਕਾਫੀ ਸਾਰੇ ਜਿਹੜੇ ਖਿਡਾਰੀ ਨੇ, ਉਹਨਾਂ ਨੇ ਖੇਡਿਆ ਤੇ ਬਹੁਤ ਇੰਜੋਏ ਕੀਤਾ ਇੱਥੇ ਸਿੱਖ ਯਾਤਰੀਆਂ ਨੇ। ਤੇ ਉਹਨਾਂ ਨੇ ਕਿਹਾ ਕਿ ਇੱਥੇ ਸਾਡੇ ਜਿਹੜੇ ਬਾਪ ਦਾਦਾ ਜਿਹੜੇ ਸਨ, ਉਹ ਵੀ ਇੱਥੇ ਖੇਡਦੇ ਸਨ ਤੇ ਅੱਜ ਜਿਹੜੀਆਂ ਯਾਦਾਂ ਤਾਜ਼ਾ ਹੋ ਗਈਆਂ ਨੇ। ਤੇ ਇੱਥੇ ਬਹੁਤ ਵਧੀਆ ਲੱਗਿਆ। ਇਹੋ ਇਹੋ ਜਿਹੇ ਈਵੈਂਟ ਜਿਹੜੇ ਨੇ, I think ਹੋਣੇ ਚਾਹੀਦੇ ਨੇ, ਹੁੰਦੇ ਰਹਿ ਰਹਿਣੇ ਚਾਹੀਦੇ ਨੇ, ਕਿਉਂਕਿ ਜਦੋਂ ਵੀ ਸਿੱਖ ਯਾਤਰੀ ਪਾਕਿਸਤਾਨ 'ਚ ਆਉਂਦੇ ਨੇ ਤੇ ਇੱਕ ਅਲੱਗਾ ਹੀ ਉਹ ਜਿਹੜੀ ਮੈਮਰੀ ਹੈ, ਉਹ ਲੈ ਕੇ ਜਾਂਦੇ ਨੇ ਨਾਲ। ਤੇ ਇੱਥੇ ਜਿੰਨੇ ਵੀ ਸਿੱਖ ਯਾਤਰੀ ਆਏ ਨੇ, ਬਹੁਤ ਪੋਜ਼ੀਟਿਵ ਉਹਨਾਂ ਨੇ ਆਪਣੇ, ਠੀਕ ਹੈ, ਐਕਸਪੀਰੀਅੰਸ ਸ਼ੇਅਰ ਕੀਤੇ ਨੇ। ਬਹੁਤ ਵਧੀਆ ਲੱਗਿਆ। ਤੁਸੀਂ ਕੀ ਕਹੋਗੇ, ਤੁਹਾਡਾ ਕੀ ਕਹਿਣਾ ਹੈ ਇਸ ਬਾਰੇ 'ਚ, ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਇਸ ਚੈਨਲ ਦਾ ਵੀ। ਤੁਹਾਡੇ ਨਾਲ ਫਿਰ ਤੋਂ ਮੁਲਾਕਾਤ ਹੁੰਦੀ ਹੈ। ਸਤਿ ਸ਼੍ਰੀ ਅਕਾਲ ਜੀ।